ਲੋਕਾਂ ਦੁਆਰਾ ਚੁਣਿਆ ਹੋਏ ਨੁਮਾਇੰਦਿਆਂ ਨੇ ਵਿਧਾਨ ਸਭਾ 'ਚ ਬਿੱਲ ਪਾਸ ਕੀਤਾ ਤੇ ਉਹ ਜਿਹੜਾ ਗਵਰਨਰ ਨੇ ਸਾਈਨ ਨਹੀਂ ਕੀਤੇ ਕਿਉਂਕਿ ਉਹ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਹੈ, ਹਨਾ। ਤੇ ਉਹ ਤੁਸੀਂ ਦੇਖੋ ਕਿ ਇੱਥੇ ਸਟੇਟ ਦੀ ਚੁਣੀ ਹੋਈ ਵਿਧ- ਨੁਮਾਇੰਦੇ ਜਿਹੜੇ ਵਿਧਾਨ ਸਭਾ 'ਚ ਬਿੱਲ ਤੱਕ ਪਾਸ ਕਰ ਰਹੇ ਆ, ਉਹ ਵੀ ਅਸੀਂ ਕੇਂਦਰ ਦੇ ਅਧੀਨ ਆ ਗਵਰਨਰ ਰਾਹੀਂ। ਤੇ ਇਹ ਰੌਲਾ ਇਹ ਕੋਈ ਅੱਜ ਦਾ ਨਹੀਂ ਹੈ, ਇਹ ਬਹੁਤ ਪਹਿਲਾਂ ਦਾ। ਇਹਦੇ ਤੇ ਵੱਖ-ਵੱਖ ਕਮਿਸ਼ਨ ਬੈਠੇ ਆ। ਉੱਨੀ ਸੌ ਅਠਾਸੀ ਵਿੱਚ ਸਰਕਾਰੀਆ ਕਮਿਸ਼ਨ ਜਿਹੜਾ ਰਣਜੀਤ ਸਿੰਘ ਸਰਕਾਰੀਆ ਦੀ ਅਗਵਾਈ ਵਿੱਚ ਇੱਕ ਕਮਿਸ਼ਨ ਬੈਠ ਬਣਾਇਆ ਗਿਆ, ਉਹਨੇ ਉੱਨੀ ਸੌ ਅਠਾਸੀ ਵਿੱਚ ਜਿਹੜਾ ਇੱਕ ਸਿਫਾਰਸ਼ਾਂ ਕੀਤੀਆਂ ਕਿ ਕੇਂਦਰ ਤੇ ਰਾਜਾਂ ਵਿੱਚ ਸੰਬੰਧ ਕਿਸ ਤਰ੍ਹਾਂ ਹੋਣੇ ਚਾਹੀਦੇ ਆ। ਉਹਨਾਂ ਨੇ ਉਹ ਸਿਫਾਰਸ਼ਾਂ ਵਿੱਚ ਇੱਕ ਸਿਫਾਰਸ਼ ਦਿੱਤੀ ਕਿ ਜਿਹੜਾ ਵਾਈਸ ਚਾਂਸਲਰ ਚਾਂਸਲਰ ਆ, ਉਹਨੂੰ ਜੇ ਕੋਈ ਚਾਂਸਲਰ ਦਾ ਮਤਲਬ ਜੇ ਗਵਰਨਰ ਆ, ਗਵਰਨਰ ਨੂੰ ਜੇ ਕੋਈ ਫੈਸਲਾ ਲੈਣਾ ਸਟੇਟ ਪ੍ਰਤੀ ਤਾਂ ਉਹਨੂੰ ਸਟੇਟ ਦੇ ਮੁੱਖ ਮੰਤਰੀ ਤੋਂ ਸਲਾਹ ਲੈਣੀ ਪੈਣੀ ਆ। ਜੇ ਕਿਸੇ ਖਾਸ ਡਿਪਾਰਟਮੈਂਟ ਦਾ ਫੈਸਲਾ ਤਾਂ ਉਸ ਡਿਪਾਰਟਮੈਂਟ ਦਾ ਮੰਤਰੀ ਵੀ, ਹਨਾ, ਉਹਨੂੰ ਬੁਲਾ ਕੇ ਉਹਨਾਂ ਨਾਲ ਸਲਾਹ।